ਘਰ ਵਾਲੀ ਪੂਰੀ ਤੇ ਬੰਦਾ ਛੋਟਾ। ਜਿਵੇਂ ਕਿਆ ਕਰਦੇ ਨੇ, ਕਹਿੰਦਾ ਜਿੰਨਾ ਛੋਟਾ ਉਨਾ ਖੋਟਾ। ਕਮਾਲ ਕਰਤੀ ਬੰਦੇ ਨੇ। ਆਹ ਕੁੜੀ ਹੈ ਤੇਰੇ?
ਜਿੰਨਾ ਨਿੱਕਾ
ਕਿੱਡੀ ਕੁ ਹੈ? 8 ਸਾਲਾਂ ਦੀ ਇਹਦੇ ਕੁੜੀ ਹੈ। ਤੇ ਇਹਦੇ ਘਰ ਵਾਲੀ ਐਡੀ ਕੀ ਹੈ? ਪੂਰੀ ਹੈ ਘਰ ਵਾਲੀ? ਘਰ ਵਾਲੀ ਪੂਰੀ ਹੈ ਤੇ ਬੰਦਾ ਛੋਟਾ। ਦੇਖ ਕਿੰਨਾ ਖੋਟਾ। ਘਰ ਵਾਲੀ ਪੂਰੀ ਤੇ ਬੰਦਾ ਛੋਟਾ। ਤੇ ਇੱਕ ਗੱਲ ਤਾਂ ਹੈਗੀ ਵੀ, ਜਿਵੇਂ ਕਿਆ ਕਰਦੇ ਨੇ, ਕਹਿੰਦਾ ਜਿੰਨਾ ਛੋਟਾ ਉਨਾ ਖੋਟਾ। ਕਮਾਲ ਕਰਤੀ ਬੰਦੇ ਨੇ। ਆਹ ਹੈਂ?
ਜਿੰਨਾ ਨਿੱਕਾ ਉਨਾ ਤਿੱਖਾ। ਜਿੰਨਾ ਨਿੱਕਾ ਉਨਾ ਤਿੱਖਾ।
ਜਿੰਨਾ ਨਿੱਕਾ ਉਨਾ ਤਿੱਖਾ। ਤੇ ਲੈ ਗਿਆ ਮੇਮਣੀ ਖਰੀਦ ਕੇ। ਲੈ ਪੈਸੇ ਦਈਏ ਬਾਈ। ਲਿਆਓ, ਲਿਆਓ, ਲਿਆਓ। ਹੈਂ? ਉਰੇ ਲਿਆ ਪੈਸੇ।
ਪੈਸੇ ਤੂੰ ਵੀਡੀਓ ਦੇ ਵਿੱਚ ਲਿਆ।
ਉਰੇ ਲਿਆ ਪੈਸੇ।
ਉਰੇ ਹੀ ਪੈਸੇ ਗਿਣ ਕੇ ਦੇਣੇ ਆ। ਹਾਂ।
ਹਾਂ। ਤੇ 100 ਰੁਪਿਆ ਸਾਈ ਵਾਲਾ ਦਿਓ।
ਲੈ ਸਾਰੇ ਆ।
ਸਾਈ ਵਾਲਾ।
ਵਿੱਚ ਵਿੱਚ ਕਰ।
ਅੰਦਰ ਹੀ ਪਾਤੇ, ਅੰਦਰ ਹੀ।
ਬਾਬੇ ਦੇ ਪੈਸੇ ਹੈਗੇ ਸਾਰੇ ਆ ਬਈ। ਹਾਂ।
ਇਹ ਬਾਬੇ ਦੇ ਤੇਰੇ ਨੇ? ਕੋਈ ਨਾ, ਮੈਂ ਤੈਨੂੰ ਠੱਗੀ ਨੀ ਲੱਗਣ ਦਿੰਦਾ ਬਾਈ, ਤੇਰੇ ਗਿਣ ਕੇ ਦਊਂਗਾ ਮੈਂ ਪੈਸੇ, ਚਿੰਤਾ ਨਾ ਮੰਨ। ਲੈ ਬਈ ਓਏ, ਇੱਕ, ਦੋ, ਤਿੰਨ, ਚਾਰ। ਚਿਪੇ ਪਏ ਨੇ ਲੋਟ ਵੀ ਬਾਬੇ ਦੇ।
ਰਾਤੀ ਨਵੀਂ ਆ।
ਕੈ ਹੋ ਗਏ? ਜਮੀ ਚਿਪੇ ਪਏ ਨੇ, ਲੈ ਫੜੀ। ਛੇ, ਸੱਤ, ਅੱਠ, ਇਹ ਨੌ। ਤੇ ਹੁਣ ਆਪਾਂ ਇਧਰੋਂ ਦਿੰਨੇ ਆ ਖੁੱਲੇ। ਪੰਜ। ਦੁਬਾਰਾ ਗਿਣ ਲੈ।
ਦੁਬਾਰਾ ਗਿਣ, ਨੋਟ ਡਬਲ ਨਾ ਟੱਪ ਗਿਆ ਹੋਵੇ।
ਹਾਂ, ਹਾਂ, ਦੁਬਾਰਾ।
ਸਹੀ ਹੈ ਭਾਈ,
ਉਹ ਚਿਪ ਕੇ ਨਵੇਂ ਨੇ ਇਹ। ਚੈੱਕ ਕਰੀਂ ਬਾਈ।
ਚੈੱਕ ਕਰ ਲਿਆ ਯਾਰ, ਕੋਈ ਗਰੀਬ ਨਹੀਂ।
ਨਾ, ਨਾ, ਇਹ ਤਾਂ ਗਰੀਬ ਨਾਲ ਇਹਦੇ ਨਾਲ ਨਹੀਂ।
ਕਰਨਾ ਹੀ ਨਹੀਂ ਆਪਣੇ ਕਿਸੇ ਨੇ ਨਹੀਂ ਠੱਗੀ ਕਰਨੀ।
ਠੱਗੀ ਰੱਬ ਕਾਹਨੂੰ ਕਰਾਵੇ ਯਾਰ ਕਿਸੇ ਨਾਲ। ਕਿਉਂ ਜੀ? ਗਰੀਬ ਬੰਦਾ ਇਹ ਵਿਚਾਰਾ, ਮਰਦੇ ਨੇ ਮਸਾਂ ਪੱਠ ਲਈ ਹੈ।
ਤੈਨੂੰ ਬੱਕਰੀ ਹੋਰ ਦੇ ਦੀ, ਦੇਖ ਲਿਆ, ਹੋਰ ਦਿਖਾ, ਸੌਦਾ ਕਰਾ।
ਅੱਛਾ।
ਬੱਚਾ ਬਹੁਤ ਨਹੀਂ, ਇੱਕ ਬੱਕਰਾ ਆਪਣੇ ਇਹਦੇ ਨਾਲ ਦਾ ਪੂਰਾ ਹਾਈਟ ਪੂਰਾ ਬੱਚਾ ਦਿੰਦੀ ਹੈ। ਉਹ ਇੱਕ ਬੱਕਰਾ ਕੁਰਬਾਨੀ ਆਪਣੇ ਇਹਦੇ ਨਾਲ ਦਾ ਹੈ, ਪੂਰਾ ਹਾਈਟ ਤੈਨੂੰ ਵੀਡੀਓ ਦੇਖੋ, ਇਹ ਦੋ ਆ ਪਾੜੇ।